ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਫਿਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਵੱਧ ਤੋਂ ਵੱਧ ਤਰੱਕੀਆਂ ਦੇਵੇ ਤੇ ਇਸ ਨਾਲ ਕਦੇ ਵੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਕੋਈ ਵੀ ਤਕਲੀਫ ਦਾ ਸਾਹਮਣਾ ਨਾ ਕਰਨਾ ਪੈ ਸਕੇ। ਅੱਜ ਅਸੀਂ ਗੱਲ ਕਰਾਂਗੇ, ਅੱਜ ਵਿਸ਼ਵ ਕਿਤਾਬ ਦਿਵਸ ਹੈ, ਮਤਲਬ ਕਿ ਵਰਲਡ book day ਹੈ। ਸੋ ਇਸ ਵਿੱਚ ਸਭ ਨੂੰ ਜੋ ਕਿ ਵੱਧ ਤੋਂ ਵੱਧ ਜੋ ਕਿ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਕਿਉਂਕਿ ਕਿਤਾਬਾਂ ਨਾਲ ਹੀ ਜੋ ਕਿ ਸਾਡਾ ਜੀਵਨ ਸੰਸਾਰ ਚੱਲਦਾ। ਇਸ ਨਾਲ ਜੇਕਰ ਅਸੀਂ ਆਪਣਾ ਜੀਵਨ ਸਹੀ ਢੰਗ ਨਾਲ ਬਣਾਉਣਾ ਹੈ ਤਾਂ ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ, ਚਾਹੇ ਕੋਈ ਵੀ ਕਿਤਾਬ ਹੋਵੇ। ਇਸ ਨਾਲ ਦੇਸ਼ ਵਿੱਚ ਚੰਗਾ ਬਦਲਾਅ ਵੇਖਣ ਨੂੰ ਮਿਲੇ। ਸੋ ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ, ਵੱਧ ਤੋਂ ਵੱਧ ਫਾਲਤੂ ਗੱਲਾਂ 'ਤੇ ਧਿਆਨ ਨਾ ਦਿਆ ਕਰੋ, ਕਿਉਂਕਿ ਫਾਲਤੂ ਗੱਲਾਂ ਹਮੇਸ਼ਾ ਬੰਦੇ ਨੂੰ ਲੈ ਡੁੱਬਦੀਆਂ ਨੇ। ਸੋ ਜਦੋਂ ਵੀ ਤੁਸੀਂ ਜਾਓਗੇ ਤਾਂ ਬਾਹਰ ਤਾਂ ਤੁਹਾਨੂੰ ਲੋਕ ਪੁੱਛਣਗੇ ਕਿ ਤੁਹਾਡੀ ਕਿੰਨੀ ਜੋ ਕਿ ਪੜ੍ਹਾਈ ਹੈ, ਤੁਸੀਂ ਕਿੰਨੇ ਜੋ ਕਿ ਪੜ੍ਹੇ ਹੋ। ਉਹ ਸਭ ਕੁਝ ਜਿਸ ਕਰਕੇ ਸਾਡੇ 'ਤੇ ਡਿਪੈਂਡ ਕਰਦਾ ਕਿ ਅਸੀਂ ਕਿੰਨਾ ਪੜ੍ਹਨਾ। ਸੋ ਹਮੇਸ਼ਾ ਵਰਲਡ ਕਿਤਾਬ ਪੜ੍ਹਿਆ ਕਰੋ ਕੋਈ ਨਾ ਕੋਈ, ਇਸ ਨਾਲ ਸਮਾਜ ਵਿੱਚ ਚੰਗਾ ਬਦਲਾਵ ਹੋਵੇ। ਇਸ ਵਿੱਚ ਬਦਲਾਵ ਆਉਣ ਵਾਲੀ ਜੋ ਕਿ ਹੁਣ ਪੀੜ੍ਹੀ ਹੈ ਉਸਨੇ ਲੈ ਕੇ ਆਉਣਾ ਹੈ। ਸੋ ਵੱਧ ਤੋਂ ਵੱਧ ਜੋ ਕਿ ਕਿਤਾਬਾਂ ਵੱਧ ਤੋਂ ਵੱਧ ਪੜ੍ਹਿਆ ਕਰੋ, ਤੁਹਾਨੂੰ ਨੌਲੇਜ ਮਿਲੇ। ਤੁਸੀਂ ਜਦੋਂ ਕੋਈ ਟੈਸਟ ਪਾਸ ਕਰੋ ਤਾਂ ਵਧੀਆ ਨੰਬਰ ਲੈ ਕੇ ਪਾਸ ਹੋਵੋ, ਤਾਂ ਕਿ ਸਮਾਜ ਵਿੱਚ ਚੰਗਾ ਹੋਵੇ ਬਦਲਾਵ। ਅਤੇ ਧੰਨਵਾਦ। ਇਹ।